ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਤੇ ਅੱਜ ਦਾ ਵਲੌਗ ਇਹ ਆ ਕਿ ਫਤਿਹ ਦਾ ਅੱਜ ਫਸਟ ਡੇ ਦਾ ਸਕੂਲ ਆ।
ਅੱਜ ਫਤਿਹ ਵਰਦੀ ਪਾ ਕੇ ਚੱਲਿਆ ਵਾ, ਓਦਾਂ ਇੱਕ ਦੋ ਵਾਰੀ ਗਿਆ ਵਾ
ਦੂਜੇ ਕੱਪੜਿਆਂ 'ਚ। ਅੱਜ ਫਤਿਹ ਚੱਲਿਆ ਵਰਦੀ ਵਿੱਚ। ਫਤਿਹ, ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਕਰ ਦੋ ਫਤਿਹ।
ਕਰ ਦੋ, ਸਤਿ ਸ੍ਰੀ ਅਕਾਲ ਬੁਲਾਓ ਪਹਿਲਾਂ ਸਾਰਿਆਂ ਨੂੰ।
ਕੀ ਪੜ੍ਹ ਕੇ ਆਉਣਾ ਸਕੂਲੇ ਮੇਰੇ ਪੁੱਤ ਨੇ?
ਦੱਸ ਦੇ ਕੀ ਪੜ੍ਹ ਕੇ ਆਉਣਾ ਵਾ ਫਤਿਹ, ਕੀ ਪੜ੍ਹ ਕੇ ਆਉਣਾ ਵਾ ਸਕੂਲੋਂ?
ਦੱਸੋ।
ਜਾ ਕੇ ਮੈਡਮਾਂ ਨੂੰ ਸਤਿ ਸ੍ਰੀ ਅਕਾਲ ਬੁਲਾਉਣੀ ਹੈ ਨਾ ਫਤਿਹ। ਚੱਲ ਐਂ ਮੂੰਹ ਕਰੋ, ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ, ਹੈਂ?
ਫਤਿਹ ਵਿੱਚੋਂ ਫਿਸਿਆ ਪਿਆ ਕਿ ਮੈਂ ਸਕੂਲੇ ਨਹੀਂ ਜਾਣਾ।
ਮਨ ਵਿੱਚੋਂ ਔਖਾ ਆ।
ਫਤਿਹ ਦਾ ਚਾਚੂ ਵੀ ਚੱਲਾ ਵਾ।
ਜਾਣਾ ਤੇ ਸਕੂਲ, ਪਰ ਹੁਣ ਜਾਣਾ ਹੀ ਪੈਣਾ ਕਰਨਾ। ਬਹੁਤ ਛੁੱਟੀਆਂ ਹੋ ਗਈਆਂ, ਛੁੱਟੀਆਂ ਹੀ ਬੜੀਆਂ ਆਈਆਂ ਸੀ ਫਤਿਹ ਨੂੰ। ਫਤਿਹ ਰਾਸ ਪਿਆ ਸੀ ਤੇ ਛੁੱਟੀਆਂ ਆ ਗਈਆਂ ਤੇ ਫੇਰ ਫਤਿਹ ਦਾ ਕੰਮ ਉੱਥੇ ਹੀ ਆ ਗਿਆ ਹੈ। ਚਲੋ ਉੱਠੋ, ਉੱਠ ਕੇ ਵਰਦੀ ਵਿਖਾਓ ਸਾਰਿਆਂ ਨੂੰ, ਹੈਂ?
ਉਹ ਤੂੰ ਖੜਾ ਹੋ, ਫੋਟੋ ਖਿੱਚਾਂ ਤੇਰੀ।
ਉੱਠੋ, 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 ਉੱਠੋ। ਸਾਰੇ ਜਾਣੇ ਦੱਸਿਓ ਮੇਰੇ ਪੁੱਤ ਨੂੰ ਵਰਦੀ ਕਿੱਦਾਂ ਦੀ ਲੱਗੀ ਆ।
ਪਾਪਾ ਨੂੰ ਪਾਵਾਂਗੇ ਫੋਟੋ ਫਤਿਹ ਦੀ।
ਮੇਰੇ ਸੋਹਣੇ ਪੁੱਤ ਨੂੰ ਵਰਦੀ ਕਿੱਦਾਂ ਦੀ ਲੱਗੀ ਆ, ਹੈਂ? ਸਾਰੇ ਜਾਣੇ ਦੱਸਿਓ ਕਮੈਂਟਾਂ 'ਚ, ਠੀਕ ਆ?
ਸੋਹਣਾ ਲੱਗਣ ਡਿਆ ਨਾ ਬੁੱਕੋ।
ਚੱਲ ਬਵੋ, ਹੁਣ ਬੂਟ ਪਾਈਏ, ਬਹਿ ਜਾਓ।
ਅੱਜ ਮੰਮੀ ਇਹਦੇ ਲਈ ਐਪਲ, ਅੰਗੂਰ ਲੈ ਕੇ ਆਉਂਦੇ ਆ। ਫਤਿਹ ਬਹੁਤ ਖਾਂਦਾ ਵਾ।
ਅੱਜ ਮੁੱਕ ਗਏ ਹੈਗੇ ਅੰਗੂਰ। ਅੰਗੂਰ ਬੜੇ ਚਾਅ ਨਾਲ ਖਾਂਦਾ ਹੈ ਨਾ ਪੁੱਤ। ਐਪਲ ਵੀ ਖਾਣਾ ਆ ਫਤਿਹ? ਖਾਣਾ ਐਪਲ? ਚੱਲ ਅੱਜ ਲਿਆ ਕੇ ਦੇਣੇ ਆਪਣੇ ਪੁੱਤ ਨੂੰ।
ਤੂੰ ਤਾਂ ਬੀਬਾ ਪੁੱਤੂ ਆ। ਵੇਖਿਓ ਫਤਿਹ ਨੇ ਸਕੂਲੇ ਜਾਣਾ, ਕਿੰਨਾ ਪੜ੍ਹਾਈ ਕਰਨੀ ਆ। ਫੇਰ ਮੈਨੂੰ ਵੀ ਆਣ ਕੇ ਪੜ੍ਹਾਵੀਂ, ਠੀਕ ਆ?
ਕੀ ਪੜ੍ਹਨਾ ਵਾ ਦੱਸ ਦੇ ਫਤਿਹ, ਸਾਰਿਆਂ ਨੂੰ ਦੱਸ ਤੇ ਕੀ ਪੜ੍ਹਨਾ ਸਕੂਲ? ਹੈਂ? AB ਪੜ੍ਹਨੀ ਕਿ 1 2? ਦੱਸ ਦੋ, ਦੱਸ ਦੋ ਮੇਰਾ ਸੋਹਣਾ ਕਾਕਾ। ਮੈਂ ਕਿਹਾ ਕਿਤੇ ਬੂਟ ਹੀ ਨਾ ਪੁੱਠਾ ਪਾ ਦਾਂ।
ਕੱਲ੍ਹ ਨਿੱਕਰ ਪੁੱਠੀ ਪਾ ਕੇ ਫਿਰਦਾ ਰਿਹਾ ਸਾਰੀ ਦਿਹਾੜੀ।
ਚੱਲ ਫਤਿਹ, ਆਪਣਾ ਟਿਫਨ ਫੜਾਓ।
ਆ ਲਓ ਇਹਦਾ ਪਾਣੀ ਵੀ।
ਓਏ, ਮੇਰੇ ਪੁੱਤ ਦੀ ਬੋਤਲ ਬੜੀ ਸੋਹਣੀ ਆ ਓਏ, ਬੜੀ ਸੋਹਣੀ।
ਉਹ ਤਾਂ ਖੁੱਲ ਗਿਆ, ਖੁੱਲ ਗਿਆ, ਬੰਦ ਕਰ ਲਓ, ਖਿੱਲਰ ਨਾ ਜਾਵੇ।
ਫਤਿਹ, ਫਤਿਹ, ਕਹਿ ਸਾਰੇ ਜਾਣੇ ਦੱਸਿਓ, ਫਤਿਹ ਦੀ ਬੋਤਲ ਸੋਹਣੀ ਆ, ਹੈਂ? ਕਹਿ ਦੇ, ਕਹਿ ਸਾਰੇ ਜਾਣੇ ਦੱਸਿਓ ਮੇਰੀ ਬੋਤਲ ਸੋਹਣੀ ਆ। ਤੇ ਆਹ ਫਤਿਹ ਦਾ ਟਿਫਨ ਆ, ਪਰੌਂਠੀ ਪਾਈ ਫਤਿਹ ਦੀ, ਹੈਂ? ਫਤਿਹ ਤਾਂ ਬੋਲਦਾ ਹੀ ਅੱਜ ਕੁਛ ਨਹੀਂ ਤੇ ਅੱਜ ਤੇ ਕਿਤੇ।
ਫਤਿਹ, ਕੀ ਗੱਲ ਹੋਈ ਆ?
ਗੱਲ ਉਹੀ ਹੋਈ ਜਿਹੜੀ ਹੋਈ ਆ।
ਲਾਡ ਦੁਖੀ ਜਿਹਾ ਹੋ ਗਿਆ ਫਤਿਹ ਅੱਜ।
ਅੱਜ ਦੁਖੀ ਹੈ ਨਹੀਂ ਤੇ ਆਹ ਵੇਲੇ ਨੂੰ ਤਾਂ ਅੱਗੇ ਮਾਰ ਵੱਜਦੀਆਂ ਛਾਲਾਂ ਤੇ ਮਾਰ ਕਿਤੇ ਕਈ ਕੁ ਹੁੰਦਾ ਵਾ।
ਰੁਮਾਲ ਵੀ ਲੈ ਲਓ। ਹੈਂਕੀ ਕਿੱਥੇ ਆ ਲਾਡੋ ਦਾ?
ਹੈਂਕੀ ਇਹਦਾ ਕਿੱਥੇ ਆ? ਹੈਂਕੀ ਲੈਣਾ ਨਾਲ? ਚਲੋ ਹੈਂਕੀ ਲੈ ਲਓ ਫਿਰ, ਚੰਗਾ, ਜੇ ਨੋਜੀ ਆਏਗੀ ਸਾਫ਼ ਕਰ ਲਓ, ਠੀਕ ਆ? ਤੇ ਸਤਿ ਸ਼੍ਰੀ ਅਕਾਲ ਬੁਲਾ ਦਿਓ ਇੱਕ ਵਾਰੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਕਹਿ ਦਿਓ, ਕਹਿ ਦੇ, ਕਹਿ ਦੇ, ਕਹਿ ਦੇ ਸਾਰਿਆਂ ਨੂੰ, ਕਹਿ ਦਿਓ। ਚਲੋ ਫੜੋ ਉਂਗਲ।
ਬਾਹਰ ਨੂੰ ਜਾਣਾ ਵਾ।
ਇੱਧਰ ਨੂੰ ਨਹੀਂ ਜਾਣਾ, ਬਾਹਰ ਨੂੰ ਜਾਣਾ। ਚਲੋ ਆ ਜਾਓ, ਬਾਹਰ ਚੱਲੀਏ। ਚਲੋ।
ਬਾਏ ਬਾਏ ਫਤਿਹ।
ਬਾਏ ਕਰ ਦੋ ਮੰਮਾ ਨੂੰ, ਬਾਏ ਕਰ ਦੋ ਮੰਮਾ ਨੂੰ, ਬਾਏ ਕਰ ਦੋ।
ਮਨ तो बहुत दुखी ਹੈ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ।
ਬੈਠੇ ਹੀ ਹੋ?
ਬੈਠੇ ਬੈਠੇ, ਬਹਿ ਜਾਓ ਤੁਸੀਂ, ਬੈਠੋ।
ਕੋਈ ਨਹੀਂ, ਬੈਠੇ।
ਹੋਰ ਕੀ ਹਾਲ ਆ?
ਵਧੀਆ, ਠੀਕ ਠਾਕ।
ਫਤਿਹ ਨੀ ਦਿਖਣ ਡਿਆ, ਕਿੱਥੇ ਗਿਆ ਵਾ?
ਫਤਿਹ ਪੁੱਤ ਸਕੂਲ ਘੱਲਾ ਦੀਦਾ।
ਸਕੂਲ ਗਿਆ ਵਾ?
ਹਾਂ।
ਨਹੀਂ, ਅੱਜ ਰੌਣਕ ਘੱਟ ਆ ਘਰ 'ਚ।
ਤੇ ਮੇਰਾ ਨੀ ਫਤਿਹ ਬਗੈਰ ਮਾਸਾ ਵੀ ਜੀ ਲੱਗਦਾ।
ਉਹਨੇ ਆਉਂਦੇ ਕਹਿਣਾ, "ਮਿੰਨੀ ਭੂਈ ਆ ਗਈ ਆ, ਮਿੰਨੀ ਭੂਈ ਆ ਗਈ ਆ," ਹੈਂ। ਅੱਜ ਵੇਖ ਲਾ ਤੋਂ ਬਗੈਰ ਘਰ ਕਿੰਨਾ ਖਾਲੀ ਖਾਲੀ ਲੱਗਣ ਡਿਆ।
ਭੂਆ, ਭੂਆ, ਸਾਰਾ ਦਿਨ ਭੂਆ ਭੂਆ ਹੀ ਹੁੰਦੀ ਰਹਿੰਦੀ।
ਫਤਿਹ ਨਾਲ ਰੌਣਕ ਬੜੀ ਹੁੰਦੀ ਏਦਾਂ।
ਜਦੋਂ ਤੁਸੀਂ ਚੱਲ ਜਾਂਦੇ ਨਾ, ਉਦੋਂ ਪੁੱਛਦਾ ਵਾ, "ਭੂਆ ਕਿੱਥੇ ਗਈ?" ਮੈਂ ਘਰ, "ਵੀਰਾ ਕਿੱਥੇ ਗਿਆ?" ਫਿਰ ਭਾਜੀ ਦਾ ਤਾਂ ਲੈਣਾ ਨਹੀਂ ਹੁੰਦਾ ਨਾਮ, ਉਹਦਾ ਪਾਪਾ।
ਉਹਦਾ ਪਾਪਾ।
ਉਹਦਾ ਪਾਪਾ। ਮੈਂ ਕਿਹਾ ਅਰੇ, ਫਿਰ ਕਹੂਗਾ, "ਮੇਰਾ ਪਾਪਾ ਕਿੱਥੇ ਆ?" ਮੈਂ ਬਾਹਰ।
ਚੇਚੇ ਫੋਨ 'ਚ ਕਹਿੰਦਾ ਹੁੰਦਾ,
ਨਿੱਕੀਆਂ ਨਿੱਕੀਆਂ ਗੱਲਾਂ ਕਰਦਾ ਨਾ, ਸੋਹਣਾ ਬੜਾ ਲੱਗਦਾ ਵਾ।
ਆਹੋ।
ਵੀਰੇ ਨੂੰ ਲੈ ਕੇ ਆਈਂ ਨਾਲ।
ਆਹੋ।
ਉਹਨੂੰ ਵੀਰੇ ਹੀ ਕਹਿੰਦਾ ਹੁੰਦਾ।
ਬੜਾ ਖੁਸ਼ ਹੁੰਦਾ ਵਾ।
ਜਦੋਂ ਇਕੱਠੇ ਹੋਣ ਫਿਰ ਲੜਦੇ ਆ।
ਜਦੋਂ
ਹਰਵੀਰ ਵੀ ਜਿੱਦ ਕਰਦਾ ਰਹਿੰਦਾ ਕਿ ਮੈਂ ਜਾਣਾ, ਫਤਿਹ ਕੋਲ ਜਾਣਾ। ਕੱਲ ਵੀ ਬੜੀ ਜਿੱਦ ਕਰਨ ਡਿਆ ਹੈਗਾ, ਪਰ ਅਸੀਂ ਲੈ ਕੇ ਨਹੀਂ ਆਏ ਵੀ ਬਾਅਦ ਚ ਲੜਦੇ ਵੀ ਬੜਾ ਦੋਵੇਂ
ਕੋਈ ਨਹੀਂ, ਤੁਸੀਂ ਲਿਆਉਣਾ, ਫਿਰ ਕੀ, ਉਹ ਵਿਚਾਰੇ ਖੇਡ।
ਏਦਾਂ ਹੀ ਆ, ਲੜ ਘੋਲ ਕੇ ਵੱਡੇ ਹੋਣਾ, ਆਪਾਂ ਵੀ ਲੜ ਘੋਲ ਕੇ ਵੱਡੇ ਹੋਏ ਆ।
ਨਿਆਣਿਆਂ ਨੇ ਕੀ ਕਰਨਾ, ਨਿਆਣੇ ਲੜਦੇ ਹੀ ਹੁੰਦੇ ਆ।
ਇਹ ਆ ਕਿ ਫਿਰ ਉਹਨਾਂ ਨੂੰ ਦੋਵਾਂ ਨੂੰ ਚਾਹੀਦਾ ਕਿ ਮੈਨੂੰ ਆਹ ਚੀਜ਼ ਚਾਹੀਦੀ ਤੇ ਉਹਨੇ ਕਹਿਣਾ ਮੈਨੂੰ ਵੀ ਆਹ ਚੀਜ਼ ਚਾਹੀਦੀ ਆ।
ਬੱਸੇ ਚੜਾਉਣ ਗਈ ਨਾ ਜਿੱਦਾਂ, ਜਿਹੜੀ ਬੱਸ ਸਕੂਲ ਵਾਲੀ ਲੰਘੀ ਜਾਵੇ, ਦਾਦੀ ਦਾਦੀ ਆਂਦਾ, "ਦਾਦੀ ਆ ਨੀ ਨਾ ਬੱਸ, ਦਾਦੀ ਆ ਨੀ ਨਾ ਬੱਸ।" ਵੀ ਜਿੱਦਾਂ ਦਿਲ ਨੂੰ ਨਾ ਕੁਛ ਹੁੰਦਾ ਵਾ ਵੀ ਆ ਵੀ ਬੱਸ ਲੰਘ ਜੇ।
ਜਦੋਂ ਸਵੇਰੇ ਜਾਣਾ, ਉਠਾਉਣਾ ਹੁੰਦਾ ਨਾ, "ਮੈਂ ਨਹੀਂ ਸਕੂਲੇ ਜਾਣਾ ਮੰਮਾ, ਮੈਂ ਨਹੀਂ ਸਕੂਲੇ ਜਾਣਾ।"
ਰਾਤ ਨੂੰ ਪੱਕੀ ਕਰ ਦੇਣੀ ਆ, ਸਵੇਰੇ ਮੈਂ ਸਕੂਲੇ ਨਹੀਂ ਜਾਣਾ।
ਛੁੱਟੀ ਆ, ਛੁੱਟੀ ਆ।
ਤੇ ਮੈਂ ਉਹਨੂੰ ਆਖੂੰਗੀ, ਉਹਦਾ ਦਿਲ ਕੋ ਥੋੜਾ ਕਰਦੀ ਆ, ਕਹਿ ਦਿਆ ਕਰ ਵੀ ਨਹੀਂ ਜਾਣਾ, ਠੀਕ ਆ, ਹਨਾ।
ਕਿ ਵੀ ਕਿਹੜਾ ਵੇਲਾ ਹੋਏ ਤੇ ਸਾਨੂੰ ਛੁੱਟੀ ਹੋ
ਛੁੱਟੀ ਹੋ ਜਾਏ। ਬੱਚਿਆਂ ਨੂੰ ਇਹ ਹੁੰਦਾ ਕਿ ਚਲੋ ਸਾਨੂੰ
ਕਦੀ ਕਰੂਗਾ, ਮੈਨੂੰ ਭੁੱਖ ਲੱਗੀ ਆ, ਮੈਨੂੰ ਸੁਸੂ ਆ ਗਈ ਆ, ਮੈਨੂੰ ਆਹ ਹੋਇਆ ਵਾ।
ਨਿਆਣਾ ਨਾ ਜ਼ਿਆਦਾ
ਕਿਸੇ ਤਰੀਕੇ ਨਾਲ ਛੁੱਟੀ ਕਰਾ ਲਓ। ਹੁਣ ਗਾਂਹ ਗਾਂਹ ਵੇਖ ਸਿਆਣਾ ਹੋ ਜਾਣਾ, ਬਹਾਨੇ ਪਾਇਆ ਕਰਨੇ ਆ। ਸਾਡਾ ਹਰਵੀਰ ਕਿਸੇ ਵੇਲੇ ਕਹਿੰਦਾ, "ਮੈਂ ਬਿਮਾਰ ਹੋ ਗਿਆ ਵਾਂ, ਮੈਂ ਠੀਕ ਨਹੀਂ।"
ਢਿੱਡ ਪੀੜ ਦਾ ਬਹਾਨਾ ਬੜਾ ਲਾਊਗਾ।
ਆਪਾਂ ਵੀ ਏਦਾਂ ਹੀ ਕਰਦੇ ਸੀ ਭਾਜੀ।
ਮੈਂ ਫਿਰ ਉਸੇ ਵੇਲੇ ਕਰੂੰਗਾ, "ਚੱਲ ਪੁੱਤ, ਇੰਜੈਕਸ਼ਨ ਲਾ
ਏਦਾਂ ਹੀ ਆ ਜਦੋਂ ਸਾਰੇ ਬੱਚੇ ਹੁੰਦੇ ਆ ਨਾ।
ਨਹੀਂ, ਆਪਾਂ ਵੀ ਇਹਨਾਂ ਕੰਮਾਂ ਵਿੱਚ ਹੀ ਲੱਗੇ, ਆਪਾਂ ਨੂੰ ਪਤਾ ਵੀ ਇਹ ਝੂਠ ਬੋਲਦੇ ਆ।
ਮੇਰਾ ਪੇਟ ਜਿਹਾ ਖਰਾਬ ਹੋਇਆ, ਮੈਂ ਤੈਨੂੰ ਮੈਂ ਦਵਾਈ ਦੇ ਦਾਂ।
ਫਿਰ ਠੀਕ ਹੋ ਗਿਆ।
ਆਂਦਾ, "ਨਹੀਂ, ਦਵਾਈ ਦੀ ਨਹੀਂ ਲੋੜ ਹੈਗੀ, ਬਸ ਓਦਾਂ ਛੁੱਟੀ ਕਰਾ ਲਾ।"
ਫੇਰ ਸਾਰਾ ਕੁਝ ਠੀਕ।
ਮੇਰਾ ਇਰਾਦਾ ਕਿ ਇਹਦੇ ਮੈਂ ਕਲਿੱਪ ਬਣਾਵਾਂ ਮਨੇਰੇ ਉੱਠ ਕੇ, ਜਿੱਦਾਂ ਉੱਠਦਾ ਨਾ, ਸੁੱਤਾ ਪਿਆ ਹੀ ਰੋਈ ਜਾਣਾ।
ਬਣਾ ਲਿਆ ਕਰ।
ਮੈਂ ਕਿਹਾ ਚੱਲ ਚੱਲੀਏ, ਨਹਾਈਏ ਧੋਈਏ। ਮੈਂ ਨਹੀਂ ਜਾਣਾ, ਮੈਂ ਠੀਕ ਨਹੀਂ ਆ। ਬਹਾਨੇ ਘੱਟ ਮਾਰਿਆ ਕਰ, ਅਸੀਂ ਵੀ ਏਦਾਂ ਕਰਦੇ ਹੁੰਦੇ ਸੀ ਜਦੋਂ ਛੋਟੇ।
ਬਾਕੀ ਕਿਸੇ ਨੇ ਨਾ ਕਮੈਂਟ ਕੀਤਾ ਵੀ ਮੈਂ ਤੁਹਾਨੂੰ ਬਲੌਕ ਕਰ ਦੇਣਾ ਆ, ਵੀ ਤੁਸੀਂ ਸ਼ੇਰਾ ਦੱਸੋ, ਇੰਤਜ਼ਾਰ ਕਰੋ, ਦੱਸ ਦਿਓ ਸ਼ੇਰਾ ਕਿੱਥੇ ਗਿਆ ਆ।
ਸ਼ੇਰਾ ਆਪਣੀ ਭੂਆ ਕੋਲ ਗਿਆ।
ਬਲੌਕ ਨਾ ਕਰਿਓ ਸਾਨੂੰ।
ਆਹੋ, ਬਲੌਕ ਨਾ ਕਰਿਓ।
ਬਲੌਕ ਨਾ ਕਰਿਓ।
ਥੋੜਾ ਜਿਹਾ ਸਬਰ ਕਰ ਲਓ ਬਸ। ਇਹ ਵੀ ਤੁਹਾਨੂੰ ਦੱਸਦੇ, ਸਰਪ੍ਰਾਈਜ਼ ਹੈ ਤੁਹਾਡੇ ਸਾਰਿਆਂ ਵਾਸਤੇ, ਹੈ ਨਾ।
ਜਿੱਥੇ ਤੁਸੀਂ 10-15 ਦਿਨ ਕਰ ਲਿਆ ਇੰਤਜ਼ਾਰ, ਉੱਥੇ ਹੋਰ 2-4 ਦਿਨ ਕਰ ਲਓ।
ਥੋੜੇ ਦਿਨ ਹੋਰ ਕਰ ਲਓ, ਫਿਰ ਦੱਸ ਦਿੰਦੇ ਆ।
ਆ ਜਾਣਾ ਫਿਰ ਸ਼ੇਰੇ ਨੇ। ਫਿਰ ਸ਼ੇਰੇ ਦੀ ਐਂਟਰੀ ਪਵਾ ਦਾਂਗੇ ਵੀਡੀਓ 'ਚ, ਨਾ।
ਸ਼ੇਰਾ ਜ਼ਰੂਰੀ ਕੰਮ ਗਏ ਆ।
ਵਾਂਢੇ ਟੀਂਡੇ ਗਿਆ ਘੁੰਮਣ ਫਿਰਨ।
ਹਾਂ।
ਸ਼ੇਰਾ ਕਹਿੰਦਾ ਮੈਨੂੰ ਵੀਡੀਓ ਤੋਂ ਰੈਸਟ ਦਿਓ, ਤੇ ਅਸੀਂ ਕਿਹਾ ਚੱਲ ਘੁੰਮ ਫਿਰ ਆਓ।
ਠੀਕ।
ਰੈਸਟ ਦੇ ਦਿੰਦੇ ਆ।
ਚਲੋ, ਬਾਕੀ ਇਦਾਂ ਜੁੜੇ ਰਹੋ। ਚੈਨਲ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਕਰ ਲਓ ਕਿ ਵੀ ਤੁਹਾਨੂੰ ਨੋਟੀਫਿਕੇਸ਼ਨ ਜਿਹੜਾ ਪਹੁੰਚ ਜਾਇਆ ਕਰੇ।
ਜ਼ਰੂਰ ਕਰਿਆ ਕਰੋ, ਹਾਂ।
ਟਾਈਮ ਵਲੌਗ 'ਚ, ਕਿਉਂਕਿ ਕਈ ਹਨਾ ਵੀਡੀਓ ਵੇਖ ਕੇ ਤੇ ਚਲ ਜਾਂਦੇ ਆ, ਸਬਸਕ੍ਰਾਈਬ ਨਹੀਂ ਕਰਦੇ। ਤੇ ਬਾਕੀ ਸਾਰੇ ਭੈਣ ਭਰਾਵਾਂ ਦਾ ਧੰਨਵਾਦ, ਵੀਡੀਓ ਨੂੰ ਇਦਾਂ ਪਿਆਰ ਦਿਓ, ਜਿੰਨੇ ਮੂੰਹ ਉਨੀਆਂ ਗੱਲਾਂ ਜਿਹੜੀਆਂ ਨਾ।
ਬਹੁਤ ਪਿਆਰ ਦੇਣ ਦੇ ਤੇ ਹੋਰ ਇਹ ਤੋਂ ਵੱਧ ਪਿਆਰ ਦਿਓ।
ਕਈ ਕਹਿਣ ਡੇ ਆ ਬੰਦ ਕਰ ਦੋ, ਬੰਦ ਕਰ ਦੋ, ਜੁੜੇ ਰਹੋ, ਅੱਗੇ ਅੱਗੇ ਸਟੋਰੀ ਇੰਟਰਸਟਿੰਗ ਹੋ ਜਾਣੀ ਆ। ਕਈਆਂ ਨੂੰ ਲੱਗਣ ਡਿਆ ਕਿ ਵੀ ਬੋਰ ਕਰੀ ਜਾਣ ਡੇ ਆ, ਅਸੀਂ ਤੁਹਾਡੇ ਵਾਸਤੇ ਮਿਹਨਤ ਇੰਨੀ ਕਰਦੇ ਆ ਤੇ ਬੋਰ ਨਾ ਹੋਇਆ ਕਰੋ। ਬਾਕੀ ਹਨਾ, ਵੇਖਿਆ ਕਰੋ ਬਸ।
ਵੇਖਿਆ ਕਰੋ।
ਲਓ ਭਾਜੀ ਨੂੰ ਆ ਗਿਆ ਫੋਨ।
ਫੋਨ ਆਉਣ ਡਿਆ ਮੈਨੂੰ।
ਚਲੋ ਹੁਣ ਇਹਨਾਂ ਨੂੰ ਚਾਹ ਪਿਆਈਏ।
ਪਹਿਲਾਂ ਕੰਮ ਤੇ ਫੇਰ ਚਾਹ।
ਹਾਂ, ਚਾਹ ਪਾਣੀ ਪੀ ਕੇ ਤੇ ਫਿਰ ਕਰਦੇ ਆ ਕੰਮ ਸਟਾਰਟ ਵੀਡੀਓ ਵਾਲਾ।
ਬਸ ਹੁਣ ਫਤਿਹ ਨੇ ਆ ਜਾਣਾ।
ਚਾਹ ਪੀ ਕੇ ਸੁਸਤੀ ਲਾ ਲਈਏ ਨਾ।
ਸੁਸਤੀ ਲਾ ਲਈਏ ਪਹਿਲਾਂ, ਫਿਰ ਕੰਮ ਸਟਾਰਟ।
ਕੰਮ ਵੀ ਉਦਾਂ।
ਪੂਨਮ ਨੂੰ ਸੁਸਤੀ ਘੱਟ ਪੈਂਦੀ, ਬਾਕੀ ਸਾਨੂੰ ਸਾਰਿਆਂ ਨੂੰ ਸੁਸਤੀ ਜ਼ਿਆਦਾ ਪੈਂਦੀ।
ਪੂਨਮ, ਉਦਾਂ ਇੱਕ ਗੱਲ ਈ।
ਸੱਚੀ ਆ।
ਰੋਟੀ ਖਾਣ ਤੋਂ ਪਹਿਲਾਂ ਪਹਿਲਾਂ ਵੀਡੀਓ ਬਣ ਜੇ ਤੇ ਬਣ ਜੇ, ਬਾਅਦ 'ਚ ਸੁਸਤੀ ਪੈਣ ਲੱਗ ਜਾਂਦੀ ਆ।
ਇੱਕ ਗੱਲ ਈ ਉਹ, ਮੈਨੂੰ ਨਹੀਂ ਸੁਸਤੀ ਪੈਂਦੀ ਕਿਉਂਕਿ ਮੈਂ ਦੁਪਹਿਰੇ ਸੌਂਦੀ ਨਹੀਂ।
ਮੈਂ ਵੀ ਨਹੀਂ ਸੌਂਦੀ।
ਪੂਨਮ ਸੌਂਦੇ ਤੇ ਆਪਾਂ ਵੀ ਨੀ, ਸਾਰੀ ਉਮਰ ਇਦਾਂ ਹੀ ਲੰਘ ਚੱਲੀ ਆ, ਕਦੀ ਨਹੀਂ ਸੁੱਤੀ ਦੁਪਹਿਰ ਮੈਂ।
ਮੈਂ ਵੀ।
ਪਤਾ ਨਹੀਂ ਪਰ ਫੇਰ ਵੀ ਮੈਨੂੰ ਸੁਸਤੀ ਕਿਉਂ ਪੈਣ ਲੱਗ ਪੈਂਦੀ ਆ।
ਆ ਮੋਨੂ ਆ ਨਾ, ਇਹਨੂੰ ਜਾ ਚਾਹ ਦਾ ਘੁੱਟ ਦੇ ਦੋ, ਚਾਹ ਦਾ ਗਲਾਸ ਪੀ ਕੇ ਵੀ ਥੱਕ ਜਾਂਦਾ, ਇਹਨੇ ਕਹਿਣਾ ਮੈਨੂੰ ਸੌਂ ਲੈਣ ਦੇ ਘੜੀ, ਲੰਮੇ ਪੈਣਾ। ਰੋਟੀ ਖਵਾ ਕੇ ਥੱਕ ਜਾਂਦਾ ਭੂਆ ਜੀ ਏਦਾਂ।
ਉਹ ਆਂਹਦਾ ਮੇਰੀ ਨੀਂਦ ਨਹੀਂ ਪੂਰੀ ਹੁੰਦੀ, ਮੈਂ ਰਾਤ ਹੀ ਭੂਆ ਜੀ ਜਾਗਦਾ ਰਹਿੰਦਾ ਵਾਂ।
ਕਿਉਂ?
ਮਰੀਜ਼ ਬੜੇ ਭੁਗਤਾਉਂਦਾ ਵਾਂ।
ਰਾਤ ਵੀ ਲੋਕ ਦਵਾਈ ਲੈਣ ਤੁਰੇ ਰਹਿੰਦੇ?
ਪੇਸ਼ੈਂਟ ਆ ਜਾਂਦੇ ਨਾ।
ਕਿੰਨੇ ਵਜੇ?
ਮੌਸਮ ਹੁਣ ਫਿਰ ਤੁਹਾਨੂੰ ਪਤਾ ਗਰਮੀ ਦਾ ਚੱਲਣ ਡਿਆ ਨਾ।
ਜਿੰਨੇ ਵਜੇ ਮਰਜ਼ੀ ਕਿਸੇ
ਤੇ ਪੇਟ ਪੂਟ ਖਰਾਬ ਵਾਲੇ ਮਰੀਜ਼ ਰਾਤ ਨੂੰ ਆ ਜਾਂਦੇ ਆ।
ਇੰਨਾ ਕੁ ਦਿਨਾਂ ਚ ਆਹ ਬੜਾ ਹੁੰਦਾ, ਪਾਣੀ ਵੱਧ ਘੱਟ ਪੀਤਾ ਜਾਵੇ ਤਾਂ ਢਿੱਡ ਪੀੜ।
ਇਹ ਆ ਕਿ ਹੁਣ ਸਾਡੀ ਡਿਊਟੀ ਆ, ਹੁਣ ਸਾਨੂੰ ਤੇ ਡਿਊਟੀ ਦੇਣੀ ਪੈਣੀ ਆ।
ਬਾਕੀ ਮੌਸਮ ਚੇਂਜ ਹੋਣ ਡਿਆ ਵਾ, ਆਪਣਾ ਆਪਣੀ ਸਿਹਤ ਦਾ ਧਿਆਨ ਰੱਖੋ ਭਾਈ, ਵੱਧ ਤੋਂ ਵੱਧ ਪਾਣੀ ਪੀਓ। ਸਾਡਾ ਪੂਨਮ ਵਲੌਗ ਚੈਨਲ ਆ, ਉਹਨੂੰ ਵੀ ਸਬਸਕ੍ਰਾਈਬ ਕਰਿਓ, ਠੀਕ ਆ? ਤੇ ਉੱਤੇ ਸਾਡੇ ਵਲੌਗ ਆਉਂਦੇ ਆ, ਉਹਨਾਂ ਤੇ ਵੀ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਬਾਕੀ
ਪੂਨਮ ਨੂੰ ਵੀ ਪਿਆਰ ਦਿਓ ਭਾਈ ਸਾਰੇ ਜਣੇ।
ਸਾਰੇ ਜਣੇ ਹੁੰਦਾ ਵੇਖ ਕੇ, ਜਿੰਨੇ ਵੀ ਵੇਖਦੇ ਆ ਨਾ ਚੈਨਲ, ਵੈਸੇ ਸਬਸਕ੍ਰਾਈਬ ਕਰਦੇ ਪਏ ਆ ਸਾਰੇ।
ਹਾਂ, ਪੂਨਮ ਨੂੰ ਤੇ ਮੋਨੂ
ਤੇ ਜਿਨ੍ਹਾਂ ਨੇ ਨਹੀਂ ਕੀਤਾ ਉਹ ਵੀ ਕਰ ਦਿਓ।
ਹਾਂ, ਚੈਨਲ ਦਾ ਨਾਮ ਆ ਪੂਨਮ ਵਲੌਗ। ਤੇ ਬਾਕੀ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ, ਹੈਨਾ, ਕਿ ਜਿਹੜੇ ਦਿਲੋਂ ਪਿਆਰ ਕਰਦੇ ਆ ਸਾਰਿਆਂ ਨੂੰ, ਹੈਨਾ।
ਬਹੁਤ ਬਹੁਤ ਜ਼ਿਆਦਾ।
ਟਾਈਮ ਕੱਢ ਕੇ ਵੀਡੀਓ ਵੇਂਹਦੇ ਸਾਡੀ।
ਮੇਰੀ ਗੁੱਗੂ ਆ ਗਈ ਆ।
ਗੁੱਗੂ ਆ ਗਈ ਸਕੂਲੋਂ।
ਗੁੱਗੂ ਹਜੇ ਵੀ ਗੁੱਸੇ ਆ ਮੇਰੇ ਨਾਲ।
ਬਲੂ।
ਹਾਂ।
ਤੇ ਨਾਲੇ ਇਹਦੀ ਬੈਲਟ ਦੇ ਪੈਸੇ ਦੇ ਦਿਓ।
ਅੱਛਾ, ਕੇਸ ਕੀ ਬਲੂ ਲੱਗਣੀ ਆ?
ਹਾਂਜੀ।
ਨਾਲੇ ਕਹਿੰਦੇ ਸੀ ਰੈੱਡ ਲੱਗਣੀ ਆ।
ਨਹੀਂ ਨਹੀਂ, ਬਲੂ ਤੇ ਰੈੱਡ।
ਤੇ ਉਹ ਬੈਲਟ?
ਬੈਲਟ ਵੀ।
ਉਹ ਦੋ ਮਿਲਣੀਆਂ ਨਾ?
ਹਾਂਜੀ।
ਚਾਚੂ ਭਤੀਜਾ ਆ ਗਿਆ ਸਕੂਲੋਂ। ਹੁਣ ਏਦਾਂ ਹੀ ਜਾਇਆ ਕਰਨਾ ਰੋਜ਼ ਤੇ ਏਦਾਂ ਹੀ ਆਇਆ ਕਰਨਾ, ਠੀਕ ਆ?
ਹਾਂ, ਆ ਲੈ ਜਾਓ ਇਹਨੂੰ ਅੰਦਰ। ਫੜ ਲਓ ਇਹਦੇ ਪੈਸੇ।
ਕਿੱਦਾਂ ਰਿਹਾ ਫਿਰ ਚਾਚੂ ਦਿਨ ਇਹਦਾ?
ਦਿਨ ਤੇ ਵਧੀਆ ਰਿਹਾ, ਇਹਨੂੰ ਮੈਂ ਬੜੀਆਂ ਆਵਾਜ਼ਾਂ ਮਾਰੀਆਂ।
ਤੇ ਸਵੇਰੇ ਬੱਸ 'ਚ ਰੋਇਆ ਸੀ?
ਹੈਂ? ਨਹੀਂ ਨਹੀਂ, ਚੁੱਪਚਾਪ।
ਉੱਥੇ ਸਕੂਲੇ?
ਸਕੂਲੇ ਵੀ ਰੋਇਆ ਸੀ।
ਹਾਂ, ਹੁਣ ਤੇਰੀ ਜ਼ਿੰਮੇਵਾਰੀ ਆ ਵੇਲਾ ਹੈ।
ਸਕੂਲੇ ਬੜਾ ਰੋਇਆ ਸੀ। ਜਦੋਂ ਮੈਂ ਛੱਡ ਕੇ ਗਿਆ ਸੀ ਨਾ ਬਾਹਰ, ਉਦੋਂ ਬੜਾ ਰੋਂਦਾ ਸੀ।
ਹਾਂ। ਕਿੰਨਾ ਸੋਹਣਾ ਵਰਦੀ 'ਚ ਕਿੰਨਾ ਸੋਹਣਾ ਲੱਗਣ ਡਿਆ ਹਨਾ।
ਦਵਾ ਗਈ ਫੁੱਲੋਂ ਵੇਲੋ।
ਫਤਿਹ।
ਗਿਆ ਵਿਚਾਰਾ, ਬੱਸੇ ਆਇਆ, ਕਿੱਦਾਂ ਪਸੀਨੇ ਨਾਲ ਭਿੱਜਾ ਹੀ ਪਿਆ ਵਾ।
ਅੱਜ ਫਤਿਹ ਨਾ ਫਸਟ ਟਾਈਮ ਬੱਸੇ ਆਇਆ ਸਕੂਲੋਂ, ਹਨਾ?
ਲਾਵਾਂ ਬੂਟ?
ਹੈ ਰਾਜਵਿੰਦਰ ਦੀਦੀ?
ਹਾਂ।
ਮੈਂ ਫਸਟ ਟਾਈਮ ਬੱਸ 'ਚ ਆਇਆ ਨਾ ਆਪਣੇ।
ਹਾਂ।
ਫਤਿਹ।
ਵਿਚਾਰਾ ਗਰਮੀ ਚ ਬੋਲ।
ਕਿੱਦਾਂ?
ਕੇਸਕੀ ਲਾਵਾਂ ਪਹਿਲਾਂ ਤੇਰੀ।
ਕਿੰਨਾ ਮੁਰਝਾਇਆ ਗਿਆ ਵਿਚਾਰਾ।
ਮੰਮਾ, ਪਾਣੀ ਦਿਓ।
ਗਰਮੀ ਬੜੀ ਆ ਨਾ, ਗਰਮੀ ਕਰਕੇ।
ਮੰਮੀ, ਪਾਣੀ ਦਿਓ ਫਤਿਹ ਨੂੰ। ਲਾ ਪੁੱਤ ਬੂਟ ਜਰਾਬਾਂ, ਗਰਮੀ ਬਹੁਤ ਆ।
ਫਤਿਹ।
ਨਿਆਣਾ ਦਾ ਕੋਈ ਹਾਲ ਨਹੀਂ ਹੈ ਨਾ।
ਪੜਿਆ ਸੀ? ਸਕੂਲੇ ਦੱਸ, ਪੜ੍ਹ ਕੇ ਆਇਆ? ABC ਪੜ੍ਹੀ ਕਿ 1 2?
ਕੀ ਪੜਿਆ ਸੀ ਮੇਰੇ ਪੁੱਤ ਨੇ? ਲੈ ਨਿੱਕਰ ਲਾ ਦਾਂ ਇੱਕ। ਮਾਈ ਵੀ ਲੈ ਆ। ਮੰਮਾ, ਦੁੱਧ ਵੀ ਲੈ ਲਓ। ਹਾਂ, ਚੱਲ ਜੀ, ਸਕੂਲੋਂ ਆ ਗਿਆ। ਮਾਰ ਲੇਟੇ।
ਵਿਚਾਰਾ ਥੱਕ ਗਿਆ ਹੈ।
ਬੰਦ ਲਿਆ ਪਿਆ।
ਹੁਣ ਗਰਮੀਆਂ 'ਚ ਨਿਆਣਿਆਂ ਦਾ ਮੰਦਾ ਹਾਲ ਹੋਇਆ ਕਰਨਾ ਵਾ, ਬੱਸ ਦੇ ਵਿੱਚ ਵਿਚਾਰਿਆਂ ਨੂੰ ਬਹਿਣਾ ਪੈਂਦਾ ਕਿੰਨਾ ਕਿੰਨਾ ਚਿਰ ਗਰਮੀ 'ਚ।
ਪਾਣੀ ਪੀ ਮੇਰਾ ਪੁੱਤ, ਪਹਿਲਾਂ ਪਾਣੀ ਪੀ ਪੁੱਤ, ਘੁੱਟ ਪਾਣੀ ਪੀ, ਫਿਰ ਨੂਨੀ ਪੀਣੀ। ਪਾਣੀ ਪੀ। ਮੰਮੀ, ਦੁੱਧ ਦੇ ਦੋ ਉਹਨੂੰ।